ਤੁਸੀਂ
ਸਾਰਿਆਂ ਦੇ ਦੇਣਾ ਜਾਂ ਕੋਈ ਹੋਰ ਕਹਿੰਦਾ ਏਦਾਂ ਕਰੋ, ਆਪਣਾ ਮੋਬਾਈਲ ਦੇ ਦਿਓ।
ਮੈਂ ਐਕਚੁਅਲੀ ਐਕਚੁਅਲੀ ਟਾਈਮ ਦੀ ਸ਼ਾਰਟ ਟਾਈਮ ਦੀ ਸ਼ਾਰਟੇਜ ਕਰੋ।
ਹਾਂ,
ਤੇ ਕਿਹੜੇ ਕਿਹੜੇ ਮੁੱਦੇ?
ਅ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਰਿਪੀ ਨੰਦਾ ਹੈ।
ਅ, ਅੱਜ ਜੋ ਤੁਹਾਡੇ ਵੱਲੋਂ ਇੱਥੇ ਮੀਟਿੰਗ ਕੀਤੀ ਗਈ, ਇਸ ਮੀਟਿੰਗ ਦਾ ਕੀ ਏਜੰਡਾ ਰਿਹਾ ਜੀ?
ਜੀ, ਏਜੰਡਾ ਸਿਰਫ ਇਹੀ ਹੈ ਕਿ ਜਿਸ ਤਰ੍ਹਾਂ ਸਭੀ ਜਾਣਦੇ ਹੈ ਕਿ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਇਲੈਕਸ਼ਨਸ ਹੋ ਰਹੀਆਂ ਨੇ ਅਤੇ ਵੱਖਰੀ ਵੱਖਰੀ ਪਾਰਟੀਜ਼ ਦੇ ਵੱਖਰੇ ਵੱਖਰੇ ਕੈਂਡੀਡੇਟਸ ਖੜ੍ਹੇ ਹੋਏ ਹੈ, ਅਤੇ ਸਾਡਾ ਮੋਟਿਵ ਸਿਰਫ ਇਹੀ ਹੈ ਕਿ ਅੰਮ੍ਰਿਤਸਰ ਦੇ ਲੋਕਾਂ ਨੂੰ ਇੱਕ ਮੈਸੇਜ ਦੇਣਾ ਕਿ ਬਹੁਤ ਹੀ ਸੋਚ ਵਿਚਾਰ ਕਰਕੇ ਆਪਣੀ ਵੋਟ ਦਿੱਤੀ ਜਾਏ, ਉਹਨਾਂ ਕੈਂਡੀਡੇਟਸ ਨੂੰ ਅਸੀਂ ਚੂਜ਼ ਕਰੀਏ ਜਿਹੜੇ ਸੱਚਮੁੱਚ ਅੰਮ੍ਰਿਤਸਰ ਦਾ ਵਿਕਾਸ ਕਰਨ।
ਜੀ।
ਇਸ ਵਕਤ ਤੇ ਸਾਰੇ ਦਿਖਾਈ ਦੇ ਰਹੇ ਨੇ, ਹਰ ਇੱਕ ਪਾਰਟੀਜ਼ ਆਪਣੇ ਨਾਮ ਦਾ ਕਰ ਰਹੇ ਹੈ ਪ੍ਰਚਾਰ, ਲੇਕਿਨ ਇਲੈਕਸ਼ਨ ਤੋਂ ਬਾਅਦ ਜੋ ਵੀ ਕੈਂਡੀਡੇਟ ਫਿਰ ਜਿੱਤਦੇ ਨੇ, ਜਿਸ ਤਰ੍ਹਾਂ ਪਹਿਲੇ ਵੀ ਨੋਟਿਸ ਵਿੱਚ ਆਇਆ ਕਿ ਅਜੇ ਤੱਕ ਪੂਰੇ ਸ਼ਹਿਰ ਵਿੱਚ ਕੂੜੇ ਦੇ ਢੇਰ ਹੈ ਜੋ ਦਿਖਾਈ ਦੇ ਰਹੇ ਨੇ, ਜੋ ਕਿ ਗਲਤ ਹੈ। ਸਫਾਈ ਲੈ ਲਓ, ਇਨਸਿਕਿਉਰਿਟੀ ਲੈ ਲਓ, ਜਾਂ ਅਸੀਂ ਕਿਸੇ ਵੀ ਨੇ ਵੀ ਪਰਿਆਵਰਨ 'ਤੇ ਕੋਈ ਕੰਮ ਕਰਨ ਦਾ ਕੋਈ ਉਪਰਾਲਾ ਨਹੀਂ ਕੀਤਾ। ਅਤੇ ਸਾਡੀ ਸਭ ਮੇਰੀ ਔਰ ਮੇਰੇ ਗਰੁੱਪ ਦੀ ਜੋ ਆਪੇ ਬਹਾਰੇ ਨਾਮ ਦਾ ਅਸੀਂ ਇੱਕ ਮਿਊਜ਼ੀਕਲ ਗਰੁੱਪ ਚਲਾਉਂਦੇ ਹਾਂ, ਜੋ ਕਿ ਸੋਸ਼ਲ ਵਰਕ ਵੀ ਕਰਦਾ ਹੈ ਅਤੇ ਮਿਊਜ਼ੀਕਲ ਗਰੁੱਪ ਵੀ ਹੈ, ਅਤੇ ਅਸੀਂ ਸਭ ਨੂੰ ਇਹ ਸੰਦੇਸ਼ ਦਿੰਦੇ ਹਾਂ ਕਿ ਬਹੁਤ ਸੋਚ ਵਿਚਾਰ ਕਰਕੇ ਅਸੀਂ ਆਪਣਾ ਕੈਂਡੀਡੇਟ ਚੁਣੀਏ ਜੋ ਅੰਮ੍ਰਿਤਸਰ ਦੇ ਵਿਕਾਸ ਵਾਸਤੇ ਸੱਚਮੁੱਚ ਕੰਮ ਕਰਨ।
ਜੀ, ਅ, ਕੀ ਲੱਗਦਾ ਹੈ ਕਿ ਅ, ਜੋ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਆਪਣੇ ਮੈਨੀਫੈਸਟੋ ਦੇ ਵਿੱਚ ਖਾਸ ਕਰਕੇ ਵਾਤਾਵਰਨ ਵੱਲ ਧਿਆਨ ਦੇਣਾ ਚਾਹੀਦਾ, ਉਹ ਪੁਆਇੰਟ ਜ਼ਰੂਰ ਪਾਉਣੇ ਚਾਹੀਦੇ?
ਜੀ, ਹੰਡਰਡ ਪਰਸੈਂਟ। ਸਾਡੀ ਅੱਜ ਦੀ ਮੀਟਿੰਗ ਦਾ ਮੇਨ ਏਜੰਡਾ ਹੀ ਇਹੀ ਹੈ ਕਿ ਸੜਕਾਂ ਔਰ ਕੂੜੇ ਤੋਂ ਇਲਾਵਾ ਜੋ ਅਸੀਂ ਕਮੀਆਂ ਪੇਸ਼ੀਆਂ ਫੀਲ ਕਰ ਰਹੇ ਹਾਂ ਕਿ ਇੱਕ ਤਾਂ ਪੋਲਿਊਸ਼ਨ ਬਹੁਤ ਜ਼ਿਆਦਾ ਹੈ, ਪੇੜ ਲਗਾਉਣ ਦੀ ਜ਼ਰੂਰਤ ਹੈ, ਪਾਣੀ ਬਚਾਉਣ ਦੀ ਜ਼ਰੂਰਤ ਹੈ, ਜਿਨ੍ਹਾਂ ਮੁੱਦਿਆਂ 'ਤੇ ਕੋਈ ਧਿਆਨ ਹੀ ਨਹੀਂ ਦੇ ਰਿਹਾ।
ਜੀ।
ਅਤੇ ਇਹ ਹੰਬਲ ਰਿਕੁਐਸਟ ਹੈ ਕਿ ਇਹ ਮੈਸੇਜ ਪੂਰੇ ਅੰਮ੍ਰਿਤਸਰ ਦੇ ਵਿੱਚ ਪਹੁੰਚਾਇਆ ਜਾਏ ਕਿ ਸਭ ਜੋ ਵੀ ਕੋਈ ਪਾਵਰ ਵਿੱਚ ਆਏ, ਉਹ ਇਹਨਾਂ ਮੁੱਦਿਆਂ 'ਤੇ ਵੀ ਧਿਆਨ ਦੇ ਕਿ ਅਸੀਂ ਪਰਿਆਵਰਨ ਦਾ।
ਤੁਹਾਨੂੰ ਲੱਗਦਾ ਵੀ ਇਹਦੇ ਤੇ ਪਾਲਿਸੀ ਬਣਨੀ ਚਾਹੀਦੀ ਹੈ?
ਬਿਲਕੁਲ ਬਣਨੀ ਚਾਹੀਦੀ ਹੈ ਜੀ, ਬਿਲਕੁਲ ਬਣਨੀ ਚਾਹੀਦੀ ਹੈ ਔਰ ਪ੍ਰੋਪਰ ਤਰੀਕੇ ਕੰਮ ਹੋਣਾ ਚਾਹੀਦਾ ਹੈ।
ਸਾਫ਼ ਸਫਾਈ ਅਹਿਮ ਮੁੱਦਾ ਹੁੰਦਾ, ਅਗਰ ਸਾਫ਼ ਸਫਾਈ ਹੋਏਗੀ ਤਾਂ ਵਾਤਾਵਰਨ ਆਲਾ ਦੁਆਲਾ ਆਟੋਮੈਟਿਕ ਸਾਫ਼ ਸਫਾਈ ਹੋਏਗਾ, ਲੇਕਿਨ ਹਜੇ ਤੱਕ ਸਰਕਾਰ ਕੂੜੇ ਦੀ ਲਿਫਟਿੰਗ ਹੀ ਨਹੀਂ ਪ੍ਰੋਪਰ ਕਰਵਾ ਸਕਦੀ ਪਈ, ਉਹਦੇ ਲਈ ਕੀ ਕਹਿਣਾ ਚਾਹੋਗੇ?
ਜੀ, ਇਹ ਕਹਿਣਾ ਚਾਹਾਂਗੇ ਕਿ ਅਸੀਂ ਡਿਵੈਲਪਮੈਂਟ ਦੀਆਂ ਗੱਲਾਂ ਕਰਦੇ ਹਾਂ ਅਤੇ ਡਿਵੈਲਪਮੈਂਟ ਤਾਂ ਬੜੇ ਦੂਰ ਦੀ ਗੱਲ ਹੈ। ਬੇਸਿਕ ਸ਼ਹਿਰ ਦੀ ਸਫਾਈ ਔਰ ਕੂੜਾ, ਇਹ ਤਾਂ ਇੱਕ ਬੇਸਿਕ ਕੰਮ ਹੈਗੇ ਨੇ ਜਿਹਨੂੰ ਅਸੀਂ ਡਿਵੈਲਪਮੈਂਟ ਵਿੱਚ ਕਾਊਂਟ ਨਹੀਂ ਕਰ ਸਕਦੇ। ਇਸੀ ਲਈ ਇੱਕ ਆਵਾਜ਼ ਉਠਾਉਣੀ ਬੜੀ ਜ਼ਰੂਰੀ ਹੈ ਕਿ ਇਲੈਕਸ਼ਨਸ ਦੇ ਵਿੱਚ ਜਿਨ੍ਹਾਂ ਨੂੰ ਜਿਤਾਇਆ ਜਾਏ, ਉਹ ਛੋਟੇ ਤੋਂ ਲੈ ਕੇ ਹਰ ਵੱਡੇ ਮੁੱਦੇ ਉੱਤੇ ਕੰਮ ਕਰਨ।
ਠੀਕ।
ਅਤੇ
ਲੇਡੀਜ਼ ਵਾਸਤੇ ਕੀ ਕਹਿਣਾ ਚਾਹੋਗੇ, ਸਪੈਸ਼ਲੀ ਜਿਹੜੀ ਤੁਹਾਨੂੰ ਲੱਗਦੀ ਹੈ ਵੀ ਲੈਕ ਹੈ?
ਜੀ ਜੀ ਲੇਡੀਜ਼ ਦਾ ਵੀ ਬਿਲਕੁਲ ਕਹਿਣਾ ਚਾਹਾਂਗੇ ਕਿ ਅੱਜ ਦੀ ਡੇਟ ਵਿੱਚ ਇਸ ਵਕਤ ਮੇਰਾ ਘਰ ਹੈ ਗ੍ਰੀਨ ਐਵੀਨਿਊ। ਅੱਜ ਮੈਂ ਘਰ ਡਾਇਮੰਡ ਪਾ ਕੇ ਬੈਠੀ ਹਾਂ, ਅਗਰ ਮੈਨੂੰ ਹੁਣੇ ਇੱਕਦਮ ਬਾਹਰ ਜਾਣਾ ਪਏਗਾ ਤਾਂ ਮੈਨੂੰ ਆਪਣੀਆਂ ਰਿੰਗਸ ਅਤੇ ਈਅਰ ਰਿੰਗਸ ਉਤਾਰ ਕੇ ਜਾਣਾ ਪਏਗਾ। ਕੋਈ ਵੀ ਲੇਡੀ ਸਿਕਿਉਰ ਫੀਲ ਨਹੀਂ ਕਰਦੀ।
ਨਹੀਂ
ਮੇਰੇ ਘਰ ਦੇ ਬਾਹਰੋਂ ਪਰਸ ਦੀ ਵੀ ਸਨੈਚਿੰਗਸ ਹੋ ਚੁੱਕੀਆਂ ਨੇ। ਮੇਰੇ ਘਰ ਦੇ ਬਾਹਰੋਂ ਮੇਰੇ ਸ਼ੈਫ ਦਾ ਫੋਨ ਸੁਣ ਰਿਹਾ ਸੀ, ਫੋਨ ਦੀਆਂ ਵੀ ਸਨੈਚਿੰਗਸ ਹੋ ਚੁੱਕੀਆਂ ਨੇ, ਜਦ ਕਿ ਪੁਲਿਸ ਚੌਂਕੀ ਦਸ ਕਦਮਾਂ ਦੀ ਦੂਰੀ 'ਤੇ ਹੈ। ਆਈ ਮੀਨ, ਇਹ ਗੱਲਾਂ ਨਾਲਦਿਆਂ ਦੇ ਘਰੋਂ ਥੋੜ੍ਹੇ ਦਿਨ ਪਹਿਲੇ ਮੋਟਰਸਾਈਕਲ ਚੋਰੀ ਹੋ ਗਿਆ ਬਾਹਰ ਖੜ੍ਹਾ, ਜਦ ਕਿ ਪੋਸ਼ ਏਰੀਆ, ਹਰ ਕਮਰੇ ਦੇ ਹਰ ਘਰ ਦੇ ਬਾਹਰ ਕੈਮਰਾਜ਼ ਵੀ ਲੱਗੇ ਹੋਏ ਨੇ, ਅਤੇ ਇਹਨਾਂ ਚੀਜ਼ਾਂ ਨੂੰ ਅਸੀਂ ਕੀ ਕਵਾਂਗੇ?
ਕਿਆ
ਮਤਲਬ ਕਿ ਹਰ ਇੱਕ ਮੁੱਦਾ ਹੀ ਬਹੁਤ ਜ਼ਰੂਰੀ ਹੈ। ਇਸ ਲਈ ਸਭ ਨੂੰ ਗੁਜ਼ਾਰਿਸ਼ ਹੈ ਕਿ ਸਹੀ ਕੈਂਡੀਡੇਟਸ ਦਾ ਆਉਣਾ ਬਹੁਤ ਜ਼ਰੂਰੀ ਹੈ ਅਤੇ ਸਾਡੀ ਸਭ ਦੀ ਜ਼ਿੰਮੇਵਾਰੀ ਬਣਦੀ ਹੈ, ਜੋ ਅਸੀਂ ਇਹ ਮੀਟਿੰਗ ਕੀਤੀ ਹੈ, ਕਿ ਇਹ ਗੱਲ ਸਾਰਿਆਂ ਤੱਕ ਪਹੁੰਚੇ ਕਿ ਉਹਨਾਂ ਨੂੰ ਚੁਣਨ ਵਾਲੇ ਕੌਣ। ਉਹਨਾਂ ਨੂੰ ਚੁਣਨਾ ਤਾਂ ਅਸੀਂ ਲੋਕਾਂ ਨੇ ਹੀ ਹੈ। ਪਹਿਲਾਂ ਅਸੀਂ ਗਲਤੀ ਕਰ ਜਾਂਦੇ ਹਾਂ, ਫਿਰ ਜਦੋਂ ਸਾਡੀ ਹੀ ਚੋਣ ਗਲਤ ਹੋ ਜਾਂਦੀ ਹੈ, ਅਸੀਂ ਕਿਸੇ ਵੇਲੇ ਪਾਰਟੀ ਦੇ ਨਾਮ 'ਤੇ ਜਾਂਦੇ ਹਾਂ ਕਿ ਇਸ ਪਾਰਟੀ ਨੂੰ ਵੋਟ ਕਰ ਦਈਏ। ਅਸੀਂ ਪਾਰਟੀ ਨਾ ਦੇਖੀਏ। ਅਸੀਂ ਅੰਮ੍ਰਿਤਸਰ ਦੇ ਵਿੱਚ ਇੱਕ ਛੋਟਾ ਸ਼ਹਿਰ ਹੈ, ਪਰਸਨਲੀ ਸਾਨੂੰ ਸਭ ਨੂੰ ਪਤਾ ਹੈ ਕਿ ਕੌਣ ਕੈਂਡੀਡੇਟ ਕੰਮ ਕਰਨ ਵਾਲਿਆਂ 'ਚੋਂ ਹੈ ਅਤੇ ਕੌਣ ਜਿੱਤਣ ਤੋਂ ਬਾਅਦ ਸਾਨੂੰ ਦਿਖਾਈ ਨਹੀਂ ਦੇਣ ਵਾਲੇ। ਅਤੇ ਸਾਡੇ ਸਭ ਦਾ ਫਰਜ਼ ਬਣਦਾ ਹੈ ਕਿ ਅੰਮ੍ਰਿਤਸਰ ਦੇ ਫਿਊਚਰ ਦਾ ਸਵਾਲ ਹੈ, ਅਸੀਂ ਬਹੁਤ ਸੋਚ ਵਿਚਾਰ ਕਰਕੇ ਕਾਬਿਲ ਜੋ ਹੈ ਉਹਨਾਂ ਨੂੰ ਹੀ ਕਾਬਿਲ ਕਾਬਿਲ ਕੈਂਡੀਡੇਟ ਨੂੰ ਹੀ ਚੁਣੀਏ, ਤਾਂ ਕਿ ਅਸੀਂ ਹੀ ਬਾਅਦ ਵਿੱਚ ਨਾ ਪਛਤਾਈਏ।
ਠੀਕ ਹੈ।
ਮੈਮ, ਕੈਂਸਰ ਬਹੁਤ ਵੱਧ ਰਿਹਾ ਹੈ, ਖਾਸ ਤੌਰ ਤੇ ਅੰਮ੍ਰਿਤਸਰ ਸਿਟੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਬਹੁਤ ਕੈਂਸਰ ਦੇ ਪੇਸ਼ੈਂਟ ਬਹੁਤ ਨੇ।
ਜੀ।
ਤੁਸੀਂ ਬੀਇੰਗ ਅ ਲੇਡੀ ਕਿਸ ਤਰ੍ਹਾਂ ਦੇਖਦੇ ਹੋ ਕਿ ਇਹ ਕੈਂਸਰ ਕਿੱਥੋਂ ਜ਼ਿਆਦਾ ਪਨਪ ਰਿਹਾ ਜੀ?
ਜੀ, ਇਹ ਇੱਕ ਹੋਰ ਇੱਕ ਅਲੱਗ ਮੁੱਦਾ ਹੈ ਕਿ ਜੋ ਪੈਸਟੀਸਾਈਡਸ ਯੂਜ਼ ਹੋ ਰਹੇ ਹੈ ਜ਼ਿਆਦਾ, ਹਰ ਇੱਕ ਗੱਲ, ਹਰ ਇੱਕ ਜੋ ਸਾਨੂੰ ਈਟੇਬਲਸ ਮਿਲ ਰਹੇ ਨੇ, ਵੈਜਿਸ, ਸਬਜ਼ੀਆਂ, even chicken, mutton, non veg ਵੱਲ ਵੀ ਜਾਈਏ, ਸਾਨੂੰ ਕੁਛ ਵੀ ਪਿਓਰ ਨਹੀਂ ਮਿਲ ਰਿਹਾ, ਈਵਨ ਹਵਾ ਵੀ ਪਿਓਰ ਨਹੀਂ ਹੈ। ਅਤੇ ਇਹ ਸਭ ਰੀਜ਼ਨਸ ਕਰਕੇ ਹੀ ਤਾਂ ਕੈਂਸਰ ਵੱਧ ਰਿਹਾ। ਅਤੇ ਸਰਕਾਰ
ਤੇ ਇਹਨੂੰ ਕਿਸ ਤਰ੍ਹਾਂ ਰੋਕਿਆ, ਮਤਲਬ ਅਹ, ਕਿਸ ਤਰ੍ਹਾਂ ਜਿਹੜਾ ਹੈਗਾ ਸੁਸਾਇਟੀ ਕਿਵੇਂ?
ਜੀ ਬਿਲਕੁਲ, ਇਹ ਤਾਂ ਜਿਹੜੀ ਕੋਈ ਸਰਕਾਰ ਹੈ, ਜਿਹੜੀ ਸਰਕਾਰ ਵੀ ਪਾਵਰ ਵਿੱਚ ਹੈ, ਜਿਹੜੇ ਕੈਂਡੀਡੇਟਸ ਵੀ ਪਾਵਰ ਵਿੱਚ ਹੈ, ਇਹ ਵੀ ਤਾਂ ਉਹਨਾਂ ਦਾ ਹੀ ਫਰਜ਼ ਬਣਦਾ ਹੈ ਕਿ ਕੌਣ ਲੋਕ ਮਿਲਾਵਟਾਂ ਕਰ ਰਹੇ ਹੈ। ਪਤਾ ਸਭ ਕੁਛ ਹੈ ਸਭ ਨੂੰ, ਲੇਕਿਨ ਰੋਕਿਆ ਨਹੀਂ ਜਾ ਰਿਹਾ।
ਠੀਕ ਹੈ।
ਕੀ ਨਾਮ ਹੈ ਤੁਹਾਡਾ, ਕੀ ਕਹਿਣਾ ਚਾਹੋਗੇ?
ਓਕੇ ਓਕੇ
ਅੱਜ ਤੁਸੀਂ ਮੀਟਿੰਗ ਕੀਤੀ ਆ ਪਰਿਆਵਰਨ ਨੂੰ ਬਚਾਉਣ ਦੇ ਲਈ, ਨਗਰ ਨਿਗਮ ਚੋਣਾਂ ਵੀ ਚੱਲ ਰਹੀਆਂ, ਕੀ ਵੋਟਰਾਂ ਨੂੰ ਖਾਸ ਅਪੀਲ ਰਹੇਗੀ?
ਪਹਿਲੇ ਆਪਣਾ ਨਾਮ ਤੇ ਤੁਹਾਨੂੰ ਦੱਸ ਦਿਓ।
ਅ, ਜੀ, ਮੇਰਾ ਨਾਮ ਦੀਪਕ ਬੱਬਰ, ਐਗਜ਼ੀਕਿਊਟਿਵ ਡਾਇਰੈਕਟਰ ਮਿਸ਼ਨ ਆਗਾਜ਼ ਔਰ ਮੈਂ ਡਿਸਟ੍ਰਿਕਟ ਐਨਵਾਇਰਮੈਂਟ ਕਮੇਟੀ ਮੈਂਬਰ ਹਾਂ। ਆਪ ਆਏ ਬਹਾਰ ਆਏ ਗਰੁੱਪ ਜਿਹੜਾ ਐਨਵਾਇਰਮੈਂਟ ਤੇ ਵੀ ਕੰਮ ਕਰਦਾ, ਉਹਦਾ ਮੈਂਬਰ ਹਾਂ। ਅਸੀਂ ਸਾਰੇ ਮਿਲ ਕੇ ਕੋਸ਼ਿਸ਼ ਕਰ ਰਹੇ ਹਾਂ ਕਿ ਸਮਾਜ 'ਚ ਵੋਟਰ ਨੂੰ ਵੀ ਜਾਗਰੂਕ ਕਰਨੇ ਔਰ ਜਿਹੜੇ ਬੰਦੇ ਇਲੈਕਸ਼ਨਸ ਲੜ ਰਹੇ ਨੇ, ਉਹਨਾਂ ਤੱਕ ਵੀ ਸਾਡਾ ਸੰਦੇਸ਼ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਜਿਹੜੀ ਲੜਾਈ ਝਗੜਾ ਹੈ ਸਾਰੇ ਪਾਸੇ, ਬਸ ਜਿੱਤਣ ਦੀ ਇੱਕ ਕੋਸ਼ਿਸ਼ ਹੈ ਕਿ ਮੈਂ ਹੀ ਬਣ ਜਾਵਾਂ। ਅਸੀਂ ਇਸ ਚੀਜ਼ ਨੂੰ ਹਟਾ ਕੇ ਸੋਚਦੇ ਹਾਂ, ਜਿਹੜੇ ਵੀ ਬੰਦੇ ਇਲੈਕਸ਼ਨ ਲੜ ਰਹੇ, ਮੇਰੇ ਲਈ ਸਾਰੇ ਅੱਛੇ ਸਨਮਾਨਿਤ ਵਿਅਕਤੀ ਨੇ, ਉਹਨਾਂ ਨੂੰ ਅਸੀਂ ਨਾਲ ਲਵਾਂਗੇ। ਜੇ ਕੱਲ ਨੂੰ ਉਹਨਾਂ ਚੋਂ ਕੋਈ ਵੀ ਫਸਟ, ਸੈਕੰਡ, ਥਰਡ ਆਏ, ਸਾਡੇ ਲਈ ਸਾਰੇ ਹੀ ਵਧੀਆ ਬੰਦੇ ਨੇ। ਅਸੀਂ ਸਾਰਿਆਂ ਨੂੰ ਜੋੜਨਾ ਹੈ ਔਰ ਇਸ ਵੇਲੇ ਲੋਕਾਂ ਨੂੰ ਕਹਿਣਾ ਹੈ, ਤੁਸੀਂ ਬੈਟਰ ਪਰਸਨ ਨੂੰ ਅੱਗੇ ਲੈ ਕੇ ਆਓ, ਕਿਉਂਕਿ ਇਸ ਵੇਲੇ ਤੁਹਾਡੇ ਕੋਲ ਇੱਕ ਪਾਵਰ ਆਈ ਹੈ, ਇਸ ਨੂੰ ਮਿਸਯੂਜ਼ ਨਾ ਕਰੋ। ਜ਼ਰਾ ਜੇ ਲਾਲਚ ਵਾਸਤੇ ਜਾਂ ਹੋਰ ਚੀਜ਼ਾਂ 'ਚ ਤੁਸੀਂ ਦੇਖ ਹੀ ਰਹੇ ਹੋ, ਸਮਾਜ 'ਚ ਹਰ ਤਰ੍ਹਾਂ ਦਾ ਕੰਮ ਹੋ ਰਿਹਾ, ਉਹਨੂੰ ਥੋੜ੍ਹਾ ਜਿਹਾ ਅਲਰਟ ਰਹੋ ਤੁਸੀਂ। ਤੁਹਾਡੀ ਵੋਟ ਬੜੀ ਕੀਮਤੀ ਹੁੰਦੀ ਹੈ, ਇਹਨੂੰ ਜ਼ਾਇਆ ਨਾ ਕਰੋ ਔਰ ਸੋਚੋ ਵੀ ਤੁਹਾਡੇ ਵਾਰਡ 'ਚ ਇਸ ਤਰ੍ਹਾਂ ਦਾ ਕੈਂਡੀਡੇਟ ਕੋਈ ਹੈ, ਉਹ ਸਾਨੂੰ ਵੀ ਦੱਸੋ ਔਰ ਬੇਸ਼ੱਕ ਉਹ ਨਹੀਂ ਵੀ ਜਿੱਤ ਕੇ ਆਏਗਾ, ਅਸੀਂ ਉਸ ਕੈਂਡੀਡੇਟ ਦਾ ਵੀ ਸਨਮਾਨ ਕਰਾਂਗੇ। ਮੈਂ ਫਿਰ ਕਿਹਾ ਕਿ ਸਾਡੀ ਟੀਮ 'ਚ ਪਚਾਸੀ ਵਾਰਡਸ ਦੇ ਪਰਸਨ ਨੂੰ ਲੈਣਾ ਚਾਹੁੰਦੇ ਹਾਂ ਅਸੀਂ।
ਉਹ ਕੈਂਡੀਡੇਟ ਕੀ ਆਪਣੀ ਵਾਰਡ ਨੂੰ ਹਰਾ ਭਰਾ ਰੱਖਣ 'ਚ ਕੰਮ ਕਰਦਾ ਹੈ? ਪਿੱਪਲ ਦੇ ਬੋਹੜ ਲਗਾਏ ਜਾਂ ਬਚਾਏ ਹੈ? ਉਹ ਕੈਂਡੀਡੇਟਸ ਕੀ ਪਾਣੀ ਦੀ ਸਮੱਸਿਆ ਤੇ ਪਰ ਕੰਮ ਕਰਦਾ? ਉਹ ਦੇਖਦੇ ਪਏ ਹਾਂ ਸਾਰੇ ਵਾਰਡਾਂ 'ਚ ਟੈਂਕੀ ਚੱਲਦੀ ਪਈ ਹੈ, ਪਾਣੀ ਦੇ ਓਵਰਫਲੋ ਹੋ ਰਿਹਾ, ਪਾਣੀ ਦੀ ਵੇਸਟੇਜ ਹੋ ਰਹੀ ਹੈ। ਹੁਣ ਨਹਿਰੀ ਪਾਣੀ ਆਉਂਦਾ ਸ਼ੁਰੂ ਹੋ ਗਿਆ ਵਿਚਾਰ, ਕੱਲ੍ਹ ਨੂੰ ਪਾਣੀ ਕਿੱਥੋਂ ਮਿਲੇਗਾ? ਕੋਈ ਵੀ ਧਿਆਨ ਨਹੀਂ ਦੇ ਰਿਹਾ ਇਸ ਪਾਸੇ। ਉਹਦਾ ਇੰਨਾ ਦਿਮਾਗ ਹੋਣਾ ਚਾਹੀਦਾ ਕੈਂਡੀਡੇਟਸ ਦਾ ਕਿ ਉਹ ਰੇਨ ਵਾਟਰ ਹਾਰਵੈਸਟਿੰਗ ਤੱਕ ਲਗਵਾਏ, ਹਰ ਇੱਕ ਨੂੰ ਜਾਗਰੂਕ ਕਰੇ। ਉਹ ਪੋਲੀਥੀਨ, ਪੈਸਟੀਸਾਈਡ ਦੀ ਗੱਲ ਤੇ ਚੱਲੀ ਹੈ, ਲੇਕਿਨ ਪੋਲੀਥੀਨ ਬੈਗਸ ਜਿਹੜੇ ਸਾਡੇ ਜਾਨਵਰ ਵੀ ਖਾ ਰਹੇ ਨੇ, ਉਹ ਰੋਕਣ ਦੀ ਉਹਨਾਂ ਕੈਪੈਸਿਟੀ ਹੋਣੀ ਚਾਹੀਦੀ। ਪੋਲੀਥੀਨ ਬੈਗਸ ਨੂੰ ਬੈਨ ਲਗਾਉਣਾ ਚਾਹੀਦਾ ਆਪਣੇ ਏਰੀਆ 'ਚ। ਬਹੁਤ ਸਾਰੇ ਉਹਨਾਂ ਦੇ ਵਾਰਡਸ ਹੈਗੇ ਵਰਲਡ 'ਚ, ਇਹ ਏਰੀਆ ਹੈਗੇ, ਉੱਥੇ ਟੋਟਲੀ ਬੈਨ ਕੀਤਾ ਹੋਇਆ। ਤੇ ਸਾਡੇ ਵਾਰਡ ਦਾ ਮਤਲਬ ਹੁੰਦਾ ਬੰਦਾ ਬਿਲਕੁਲ ਇੱਕ ਰਿਸਪੌਂਸਿਬਲ ਆਦਮੀ ਹੈ। ਇਹ ਚਾਈਨਾ ਡੋਰ ਦੀ ਅਸੀਂ ਕਿੰਨੀ ਗੱਲਬਾਤ ਕਰਦੇ ਪਏ ਹਾਂ। ਉਹ ਵਾਰਡ ਦਾ ਜਿਹੜਾ ਕਾਉਂਸਲਰ ਹੈ, ਉਹਦੀ ਇੰਨੀ ਹਿੰਮਤ ਹੋਣੀ ਚਾਹੀਦੀ ਉਹ ਕਿਸੇ ਨੂੰ ਚਾਈਨਾ ਡੋਰ ਯੂਜ਼ ਨਾ ਕਰਨ ਦੇ, ਨਾ ਉੱਥੇ ਉਹ ਸੇਲ ਹੋਏ, ਨਾ ਯੂਜ਼ ਹੋਏ ਤੇ ਨਾ ਕੋਈ ਉਡਾਏ। ਸਿਮਿਲਰਲੀ ਜਿਹੜੀ ਨਸ਼ੇ ਦੀ ਪ੍ਰੋਬਲਮ ਹੈ, ਡਰੱਗਸ ਚੱਲ ਰਹੀ ਹੈ, ਬਹੁਤ ਵੱਡੀ ਸਮੱਸਿਆ ਆ ਰਹੀ ਹੈ, ਉਹ ਵੀ ਇੰਨੀ ਕਪੈਸਿਟੀ ਰੱਖੇ ਕਿ ਆਪਣੇ ਵਾਰਡ 'ਚ ਉਹ ਨਸ਼ਾ ਮੁਕਤ ਕਰੇ। ਈਵਨ ਨਸ਼ੇ ਦਾ ਇੱਕ ਲਿਮਿਟ ਹੋਣੀ ਚਾਹੀਦੀ ਹੈ, ਇਹ ਨਹੀਂ ਕਿ ਬੰਦਾ, ਮੈਂ ਬਿਲਕੁਲ ਕਹਿਣਾ ਜੀ ਬਿਲਕੁਲ ਵੀ ਡਰਿੰਕ ਕਰਨਾ ਹੀ ਮਨਾ ਹੈ, ਲੇਕਿਨ ਡਰੱਗਸ ਜਿਹੜੇ ਹੁੰਦੇ ਨੇ, ਹੀਰੋਇਨਸ ਹੁੰਦੀਆਂ ਨੇ, ਹੋਰ ਚੀਜ਼ਾਂ ਨੇ, ਉਹਨੂੰ ਤਾਂ ਖੈਰ ਰੋਕਿਆ ਜਾ ਸਕਦਾ। ਰੀਹੈਬਿਲਿਟੇਟ ਕਰੇ ਬੰਦੇ ਨੂੰ, ਜੇ ਕੋਈ ਐਡਿਕਟ ਹੋ ਗਿਆ ਉਹਨੂੰ ਕਿਸ ਤਰ੍ਹਾਂ ਬਾਹਰ ਨਿਕਾਲਣਾ ਹੈ। ਉਸ ਤੋਂ ਬਾਅਦ ਉਹ ਬੰਦਾ ਓਵਰਆਲ ਵਿਕਾਸ ਕਰੇ। ਹੁਣ ਇਸ ਵੇਲੇ ਕੀ ਹੋ ਰਿਹਾ ਕਿ ਵਨ ਚੀਜ਼ ਤੇ ਅਸੀਂ ਰੁਕ ਜਾਂਦੇ ਹਾਂ। ਕੋਈ ਬੰਦਾ, ਜੇ ਮੈਂ ਗੱਲ ਕਰਾਂ ਵੀ ਸਾਡੇ ਪੁਰਾਤਨ ਜਿਹੜੇ ਐਡਮਿਨਿਸਟ੍ਰੇਸ਼ਨ ਹੈ, ਇੱਕ ਡਿਸਟ੍ਰਿਕਟ ਲਾਇਬ੍ਰੇਰੀ ਦਾ ਨਾਮ ਵੀ ਲਿਖਣਾ ਹੋਏਗਾ ਨਾ, ਹਿੰਦੀ, ਅੰਗਰੇਜ਼ੀ, ਪੰਜਾਬੀ, ਉਰਦੂ। ਹੁਣ ਕੀ ਹੋ ਗਿਆ? ਸਿਰਫ ਇੰਗਲਿਸ਼ ਤੇ ਉਰਦੂ, ਇੰਗਲਿਸ਼ ਤੇ ਪੰਜਾਬੀ। ਇਹ ਹੌਲੀ ਹੌਲੀ ਅੰਗਰੇਜ਼ੀ ਅੱਗੇ ਆ ਜਾਏਗੀ। ਮਤਲਬ ਸਾਡੇ ਵਾਰਡ ਦਾ ਜਿਹੜਾ ਕਾਉਂਸਲਰ ਹੈ, ਉਹ ਸਾਰੀਆਂ ਭਾਸ਼ਾ ਨੂੰ ਅੱਗੇ ਲੈ ਕੇ ਜਾਏ, ਸਾਰੇ ਕਲਚਰ ਨੂੰ ਅੱਗੇ ਲੈ ਕੇ ਜਾਏ, ਸਾਰੀ ਸੰਸਕ੍ਰਿਤੀ ਨੂੰ ਅੱਗੇ ਵਧਾਏ, ਉਹ ਐਂਟਰਟੇਨਮੈਂਟ ਪ੍ਰੋਗਰਾਮ ਵੀ ਕਰੇ, ਉਹ ਹੈਪੀਨੈਸ ਫੈਲਾਏ। ਉਹਨੂੰ ਹੈਪੀ ਰੱਖਣਾ ਹੈ। ਲੋਕਾਂ ਨੂੰ ਬੜੀ ਡਿਪਰੈਸ਼ਨ ਹੋ ਗਿਆ ਇਸ ਵੇਲੇ। ਸਾਡੇ ਕੋਲ ਇੰਨੇ ਇੰਨੇ, ਮੈਂ ਕਹਾਂਗਾ ਸਾਰੇ ਸਾਡੇ ਬੜੇ ਬੜੇ ਮਹਾਨ ਸਿੰਗਰ ਸਾਡੇ ਕੋਲ ਮੌਜੂਦ ਹੈ ਅੰਮ੍ਰਿਤਸਰ ਦੇ, ਹੈਪੀਨੈਸ ਨਹੀਂ ਹੋ ਰਹੀ। ਸੋ ਲੜਾਈ ਝਗੜਾ, ਇੱਕ ਕਿਸਮ ਦੇ ਮੈਂ ਬਣ ਜਾਵਾਂ, ਉਹ ਚੀਜ਼ਾਂ ਬੜੀ ਜ਼ਿਆਦਾ ਹੋ ਗਈਆਂ। ਤੇ ਜਿਸ ਤਰ੍ਹਾਂ ਦੀ ਸਰ ਨੇ ਗੱਲ ਕੀਤੀ ਸੀ ਪੈਸਟੀਸਾਈਡ, ਕੈਮੀਕਲਸ, ਇਹ ਉਹਦੀ ਵਾਰਡ 'ਚ ਦੇਖੋ ਕਿ ਅਡਲਟਰੇਸ਼ਨ ਤੇ ਨਹੀਂ ਹੋ ਰਹੀ। ਹੁਣ ਤੁਹਾਡੇ ਕੋਲ ਪਨੀਰ ਵੀ ਨਹੀਂ ਹੈਗਾ, ਇੰਨਾ ਦੁੱਧ ਹੀ ਨਹੀਂ ਜਿੰਨਾ ਪਨੀਰ ਬਣਦਾ ਪਿਆ ਪਿਆ, ਸਾਰਾ ਪਨੀਰ ਨਕਲੀ ਆ ਰਿਹਾ, ਕਿੱਥੋਂ ਆ ਰਿਹਾ? ਔਰ ਕਿਸੇ ਵੱਲ ਧਿਆਨ ਨਹੀਂ ਹੈਗਾ ਇਸ ਬਾਰੇ। ਮਤਲਬ ਓਵਰਆਲ ਜਿਹੜੀ ਕੈਪੇਬਿਲਿਟੀ ਹੋਣੀ ਕੈਪੈਸਿਟੀ ਹੋਣੀ ਚਾਹੀਦੀ ਕਿਸੇ ਕਾਉਂਸਲਰ ਦੀ, ਹੈਲਥ ਉੱਪਰ ਹੋਣੀ ਚਾਹੀਦੀ, ਇਹਦੇ ਉੱਪਰ ਐਨਵਾਇਰਮੈਂਟ ਦੇ ਉੱਪਰ ਹੋਣੀ ਚਾਹੀਦੀ, ਲੋਕਾਂ ਨੂੰ ਸਮਾਜ ਨੂੰ ਅੱਛਾ ਗਿਆਨ ਦੇਣਾ ਹੈ, ਐਜੂਕੇਸ਼ਨ ਦੇ ਵੱਲ ਹੋਣੀ ਚਾਹੀਦੀ। ਬੇਸ਼ੱਕ ਉਹ ਪੜ੍ਹਿਆ ਲਿਖਿਆ ਨਾ ਹੋਏ, ਸਾਨੂੰ ਇਸ ਗੱਲ ਦੀ ਨਹੀਂ, ਬੰਦਾ ਅਲਰਟ ਹੋਣਾ ਚਾਹੀਦਾ, ਬੰਦਾ ਐਕਟਿਵ ਇਨਫ ਹੋਣਾ ਚਾਹੀਦਾ ਜਿਹੜਾ ਸਾਰਿਆਂ ਦਾ ਸਰਵਾਂਗਿਕ ਵਿਕਾਸ ਕਰ ਸਕੇ।
ਤੁਸੀਂ ਬੱਬਰ ਜੀ ਕਿਹਾ ਕਿ ਪੋਲੀਥੀਨ ਬੈਨ ਹੋਣਾ ਚਾਹੀਦਾ। ਪੋਲੀਥੀਨ ਤੇ ਸਰਕਾਰ ਵੱਲੋਂ ਬੈਨਡ ਹੀ ਹੈ, ਚਾਈਨਾ ਡੋਰ ਬੈਨਡ ਹੀ ਹੈ, ਲੇਕਿਨ ਉਹਦੀ ਇੰਪਲੀਮੈਂਟੇਸ਼ਨ ਨਹੀਂ ਕਰਾ ਪਾਉਂਦੀ ਸਰਕਾਰ।
ਬਿਲਕੁਲ।
ਤੁਸੀਂ ਚਾਹ ਰਹੇ ਹੋ, ਕਹਿ ਰਹੇ ਹੋ ਕਿ ਵੀ ਕਾਉਂਸਲਰ, ਹਰ ਇੱਕ ਕਾਉਂਸਲਰ ਜੇ ਆਪਣੇ ਲੈਵਲ ਤੇ ਉਹਨੂੰ ਕਰਨਾ ਚਾਹਵੇ ਤੇ ਇਹ ਪ੍ਰੋਬਲਮ ਦਾ ਸੋਲੂਸ਼ਨ ਹੋ ਸਕਦਾ।
ਬਿਲਕੁਲ ਬਿਲਕੁਲ ਹਰ ਕਾਉਂਸਲਰ ਆਪਣੇ ਵਾਰਡ ਦਾ ਇੰਚਾਰਜ ਹੁੰਦਾ ਹੈ, ਇੱਕ ਸਕੂਲ ਦਾ ਪ੍ਰਿੰਸੀਪਲ ਜਿਸ ਤਰ੍ਹਾਂ ਹੁੰਦਾ, ਉਹ ਚਾਹੇ ਤੇ। ਔਰ ਜ਼ਰੂਰੀ ਨਹੀਂ ਕਿ ਜਿਹੜਾ ਬੰਦਾ ਜਿੱਤਦਾ ਉਹੀ ਕੰਮ ਕਰੇਗਾ। ਤੁਸੀਂ ਜਿਹੜੇ ਬਾਕੀ ਬੰਦੇ ਇਲੈਕਸ਼ਨ ਲੜਦੇ ਹੋ ਨਾ, ਹਰ ਬੰਦਾ, ਮੈਂ ਮੈਂ ਇੰਨੇ ਬੰਦੇ ਨਾਂ ਨਹੀਂ ਲੈਣਾ ਕਿਸੇ ਦਾ, ਲੇਕਿਨ ਸਾਰਾ ਬੰਦਾ ਕਰੇ ਸਮਾਜ ਸੇਵੀ ਕਹਿ ਰਿਹਾ ਆਪਣੇ ਆਪ ਨੂੰ, ਪਰ ਉਹ ਸਮਾਜ ਸੇਵੀ ਨਜ਼ਰ ਆਉਣਾ ਚਾਹੀਦਾ ਵਾਰਡ ਦੇ ਅੰਦਰ।
ਇਹ ਕੋਈ ਸਿਸਟਮ ਬਣੇ ਕਿ ਜਿਹੜਾ ਬੰਦਾ ਜਾ ਕੇ ਇਲੈਕਸ਼ਨ ਲੜਦਾ ਹੈ, ਕਾਰਪੋਰੇਸ਼ਨ ਉਹਨੂੰ ਐਨਓਸੀ ਦੇ ਦਿੰਦੀ ਹੈ ਵੀ ਠੀਕ ਹੈ, ਐਨਓਸੀ ਲੈਣੀ ਹੈ। ਬੜੀ ਬੜੀ ਲੋਕਾਂ ਨੇ ਭੀੜ ਲਗਾਈ ਉੱਥੇ, ਲੇਕਿਨ ਕਿਤੇ ਐਨਜੀਓਸ ਤੋਂ ਵੀ ਐਨਓਸੀ ਲਿੱਤੀ ਜਾਏ ਕਿ ਬੰਦੇ ਨੇ ਵਾਕਈ ਸਮਾਜ ਲਈ ਕੰਮ ਕੀ ਕੀਤਾ, ਉਹਦਾ ਕੋਈ ਰਿਕਾਰਡ ਹੈਗਾ ਕਿ ਨਹੀਂ ਹੈਗਾ, ਕਦੀ ਉਹਨੇ ਸਮਾਜ 'ਚ ਜਾ ਕੇ, ਕਿਸੇ ਮਹੱਲੇ ਜਾ ਕੇ ਕੰਮ ਕੀਤਾ, ਕੋਈ ਪਲਾਂਟੇਸ਼ਨ ਕੀਤੀ, ਕੋਈ ਡਰੱਗ ਐਡਿਕਸ਼ਨ ਕੈਂਪ ਲਗਾਇਆ, ਕੋਈ ਬਲੱਡ ਕੈਂਪ ਲਗਾਇਆ, ਉਹਨੇ ਕੋਈ ਹੋਰ ਵੀ ਕੰਮ ਕੀਤੇ। ਇਹੋ ਜਿਹੇ ਬੰਦੇ ਅੱਗੇ ਆਉਣੇ ਚਾਹੀਦੇ। ਜੇ ਉਹਨੇ ਕੋਈ ਕੀਤਾ ਹੀ ਨਹੀਂ ਹੈ, ਉਹ ਫਿਰ ਵੀ ਇਲੈਕਸ਼ਨ ਹੋ ਰਿਹਾ ਸਿਰ ਪਾਸੇ। ਔਰ ਮੈਂ ਬੜੀ ਬੜੀ ਵੱਡੀ ਪਾਰਟੀ ਦਾ ਵੀ ਨਾਂ ਨਹੀਂ ਲੈਣਾ, ਉਹ ਵੀ ਚੁਣਿਆ ਕਰਨ ਬੇਸ਼ੱਕ ਬੰਦਾ ਕੈਂਡੀਡੇਟ ਬਾਅਦ ਚ ਵੀ ਕਿਆ ਬੰਦਾ ਵਧੀਆ ਬੰਦਾ ਹੈਗਾ, ਉਹਨੂੰ ਲੈਣਾ ਹੈ। ਹਾਲੇ ਕੀ ਹੋ ਰਿਹਾ, ਬੰਦਾ ਜੁੜਿਆ ਜੀ ਕਿਸੇ ਪਾਰਟੀ ਨਾਲ, ਹੁਣ ਪਾਰਟੀ ਟਿਕਟ ਦਿੱਤੀ ਜਾਂਦੀ ਹੈ ਉਹਨੂੰ, ਉਹਦੇ ਕੰਮਾਂ ਵਾਸਤੇ ਟਿਕਟ ਨਹੀਂ ਦਿੱਤੀ ਜਾਂਦੀ, ਸਿਰਫ ਉਹ ਦੇਖਿਆ ਜਾਂਦੀ ਹਾਂ ਜੀ ਇਹਨੇ ਪਾਰਟੀ ਲਈ ਕੰਮ ਕੀਤਾ, ਬਟ ਉਹਨੇ ਸੁਸਾਇਟੀ ਲਈ ਕੀ ਕੰਮ ਕਰਤਾ, ਨੋਬਡੀ ਚੈੱਕਸ।
ਅਪੀਲ ਕੀ ਕਰਨਾ ਚਾਹੋਗੇ ਲੋਕਾਂ ਨੂੰ, ਕਿਉਂਕਿ ਇਹ ਪਰਸੋਂ
ਬਿਲਕੁਲ ਜੀ, ਪਰਸੋਂ ਹੀ ਇਲੈਕਸ਼ਨ ਹੈ, ਫਿਰ ਵੀ ਦੇਖੋ ਕਿੰਨੇ ਸਾਰੇ ਪਰਸਨ ਸਾਡੇ ਦਰਮਿਆਨ ਹੈ। ਮੈਂ ਸਾਰਿਆਂ ਨੂੰ thanks ਕਰਦਾ। ਇਹ ਬਹੁਤ ਅੱਛਾ ਗਰੁੱਪ ਹੈ ਅੰਮ੍ਰਿਤਸਰ ਦਾ, ਇਹਨਾਂ ਦੇ ਸਾਰਿਆਂ ਦਾ ਆਪਣਾ ਸਰਕਲ ਹੈ। ਇਹ ਮੈਸੇਜ ਆਪਣੇ ਆਪਣੇ WhatsApp ਦੇ ਜ਼ਰੀਏ, ਹੋਰ ਸੋਸ਼ਲ ਮੀਡੀਆ ਜ਼ਰੀਏ, ਤੁਹਾਡੇ ਮੀਡੀਆ ਜ਼ਰੀਏ ਸਾਰਿਆਂ ਨੂੰ ਦੇਵੋਗੇ ਤੇ ਸਾਰੇ ਬੰਦੇ ਕੋਸ਼ਿਸ਼ ਕਰਨ ਕਿ ਅਸੀਂ ਅੱਛਾ ਕੈਂਡੀਡੇਟ ਚੁਣ ਕੇ ਆਈਏ। ਕੋਈ ਕੋਈ ਲੜਾਈ ਝਗੜਾ ਨਹੀਂ ਹੈ, ਕੋਈ ਜਿੱਤ ਹਾਰ ਦਾ ਫੈਸਲਾ ਨਹੀਂ ਕਰੀਏ। Person should be right, ਕਿਸੇ ਪਾਰਟੀ ਦਾ ਹੋਏ, ਅਸੀਂ ਸਾਰਿਆਂ ਨਾਲ ਹੈਗੇ ਆ। ਅਸੀਂ ਸਾਰਿਆਂ ਨੂੰ ਇਕੱਠਾ ਕਰਕੇ, ਔਰ ਸਪੋਜ਼ ਕੋਈ ਜੇ ਬੜੀ ਬੜੀ ਪਾਰਟੀਆਂ ਦਾ ਬੰਦਾ ਇੱਕ ਪਾਰਟੀ ਦਾ ਨਹੀਂ ਵੀ ਆਂਦਾ, ਅਸੀਂ ਚਾਹਾਂਗੇ ਵੀ ਜਿਹੜੇ ਇੰਡੀਪੈਂਡੈਂਟ ਲੜਦੇ ਨੇ, ਉਹਨਾਂ ਨੂੰ ਅੰਬ੍ਰੇਲਾ ਦੇਵਾਂਗੇ ਅਸੀਂ। ਅਸੀਂ ਉਹਨਾਂ ਦੇ ਨਾਲ ਮਿਲ ਕੇ ਅਸੀਂ ਚਾਹਾਂਗੇ ਕਿ ਉਹ ਸਾਰੇ ਬੰਦੇ ਇੱਕ ਹੋ ਕੇ ਕੰਮ ਕਰਨ। ਅਸੀਂ ਉਹਨਾਂ ਲਈ ਹੈਲਪ ਕਰਨਾ ਚਾਹਾਂਗੇ।
ਜਿਹੜੇ ਦਾ ਅੰਬ੍ਰੇਲਾ ਕੀ?
ਅੰਬ੍ਰੇਲਾ ਇਸ ਤਰ੍ਹਾਂ ਹੁੰਦਾ ਹੈ ਕਿ ਅਲੱਗ-ਅਲੱਗ ਬੰਦਾ, ਅੱਛੀ ਬੰਦਾ ਕੋਈ ਅੰਦਰ ਜੋ ਸਾਡੇ ਕਹਿਣ ਦੇ ਉੱਪਰ ਲੋਕਾਂ ਨੇ ਰਾਈਟ ਕੈਂਡੀਡੇਟ ਚੁਣ ਲਿਆ, ਲੇਕਿਨ ਕੱਲ੍ਹ ਨੂੰ ਆਪਣੇ ਆਪ ਨੂੰ ਕੱਲਾ ਫੀਸ ਨਾ ਫੇਲ ਨਾ ਸੋਚੇ। ਕੋਈ ਇਹ ਨਾ ਸੋਚੇ ਕਿ ਮੇਰੀ ਉੱਪਰ ਸੈਂਟਰ ਸਰਕਾਰ ਨਹੀਂ ਹੈ ਜਾਂ ਜੀ ਮੇਰੀ ਪੰਜਾਬ ਸਰਕਾਰ ਨਹੀਂ ਹੈ, ਉਹਦਾ ਕੰਮ ਨਹੀਂ ਹੋਏਗਾ। ਕੰਮ ਸਾਰੇ ਹੁੰਦੇ, ਕੰਮ ਕਰਾਉਣਾ ਆਉਣਾ ਚਾਹੀਦਾ। ਸ- ਇਹ ਹੋਈ ਬੜੀ ਪ੍ਰੋਬਲਮ ਚੱਲ ਰਹੀ ਹੈ ਕਿ ਸਾਡੀ ਕੰਟਰੀ 'ਚ ਬਹੁਤ ਜ਼ਿਆਦਾ ਇਲੈਕਸ਼ਨਸ ਹੁੰਦੇ ਨੇ। ਹੁਣ ਵਨ ਨੇਸ਼ਨ ਵਨ ਜਿਹੜੀ ਇਲੈਕਸ਼ਨ ਦੀ ਗੱਲ ਚੱਲ ਰਹੀ ਹੈ, ਵੀ ਸਪੋਰਟ it, because ਬਹੁਤ ਟਾਈਮ ਵੇਸਟ ਹੁੰਦਾ ਇਲੈਕਸ਼ਨਸ ਦੇ ਉੱਪਰ। ਸਾਡੇ ਨਾਲ ਜਿਹੜੀ ਮੀਟਿੰਗ ਹੁੰਦੀ ਐਡਮਿਨਿਸਟ੍ਰੇਸ਼ਨ ਦੀ, ਹਰ ਵਾਰੀ ਸਾਨੂੰ ਮੈਸੇਜ ਆ ਜਾਂਦਾ ਜੀ ਹੁਣ ਇਲੈਕਸ਼ਨ ਆ ਗਈ ਜੀ, ਇਹ ਥੋੜੇ ਆਚਾਰ ਸੰਹਿਤਾ ਲੱਗ ਗਈ ਜੀ। ਇਹ ਵੀ ਬੜੀ ਵੱਡੀ ਪ੍ਰੋਬਲਮ ਹੈ ਕਿ ਇਲੈਕਸ਼ਨ ਇੱਕੋ ਟਾਈਮ ਸਾਰਿਆਂ ਦਾ ਹੋ ਜਾਣ, that is very good. ਔਰ ਸਾਡੇ ਸੰਵਿਧਾਨ ਇੰਨਾ ਅੱਛਾ ਬਣਿਆ ਹੋਇਆ, ਉਹਨੂੰ ਇੰਪਲੀਮੈਂਟ ਅੱਛਾ ਹੋ ਜਾਏ ਤੇ we are with the society. ਸਾਡਾ ਆਪਣਾ ਦੇਸ਼ ਹੈ, ਸਾਡੀ ਅਸੀਂ ਅੱਛੇ ਨਾਗਰਿਕ ਬਣਨਾ ਚਾਹੁੰਦੇ ਹਾਂ, ਅੱਛੇ ਬੰਦੇ ਚੁਣ ਕੇ ਆਉਣ। ਇਸ ਵੇਲੇ ਜਿਹੜਾ ਇੱਕ ਪੈਸੇ ਦਾ ਸ਼ੋਅ ਆਫ ਹੋ ਰਿਹਾ ਹੈ, ਪਾਵਰ ਦਾ ਸ਼ੋਅ ਆਫ ਹੋ ਰਿਹਾ ਹੈ, ਇਹ ਚੀਜ਼ਾਂ ਪਤਾ ਨਹੀਂ ਕਦੋਂ ਹਟਣਗੀਆਂ। ਰਾਈਟ ਕੈਂਡੀਡੇਟ ਸੇ ਵਿਚਾਰਾ ਲੜਦਾ ਹੀ ਨਹੀਂ। ਮਤਲਬ ਮੈਂ ਦੇਖਿਆ ਬਹੁਤ ਸਾਰੇ ਲੋਕ ਹੁੰਦੇ ਨੇ, ਉਹ ਵਿਚਾਰੇ ਅੱਗੇ ਨਹੀਂ ਆ ਰਹੇ। ਸਿਸਟਮ ਸਾਡਾ ਇਸ ਤਰ੍ਹਾਂ ਬਣ ਗਿਆ, ਉਹਦੇ ਲਈ ਅਸੀਂ ਸਾਰੇ ਜ਼ਿੰਮੇਦਾਰ ਹੈਗੇ। ਉਹਨੂੰ ਸੋਚਣਾ ਪਏਗਾ ਕਿ ਰਾਈਟ ਪਰਸਨ ਨੂੰ ਕਿਸ ਤਰ੍ਹਾਂ ਅੱਗੇ ਲੈ ਕੇ ਆਉਣਾ ਚਾਹੀਦਾ, ਤਾਂ ਹੀ ਸਾਡਾ ਦੇਸ਼ ਸੁ- ਸੁਰੱਖਿਅਤ ਰਹੇਗਾ। ਸਾਡਾ ਜਿਸ ਤਰ੍ਹਾਂ ਮੈਮ ਨੇ ਕਿਹਾ ਕਿ ਸਭ ਕੁਝ ਲਾਅ ਐਂਡ ਐਡਮਿਨਿਸਟ੍ਰੇਸ਼ਨ the problem ਆ ਗਈ ਹੈ। ਮਤਲਬ ਇਨਸਾਨ ਹੋਏ ਸਭ ਦਾ ਸੋਚੇ, ਪੇੜ ਪੌਦੇ ਦਾ ਸੋਚੇ, ਪਸ਼ੂ ਪੰਛੀ ਦਾ ਸੋਚੇ, ਪ੍ਰਿਥਵੀ ਦਾ ਜ਼ਹਿਰ ਮੁਕਤ ਕਰਨਾ ਉਹ ਸੋਚੇ, ਇਹ ਪਵਨ ਜਿਹੜੀ ਹਵਾ ਸਾਡੀ ਹੈ, ਏਅਰ ਕੁਆਲਿਟੀ ਇੰਡੈਕਸ ਦਾ ਸੋਚੇ, ਹਰ ਵਾਰਡ ਦਾ ਏਅਰ ਕੁਆਲਿਟੀ ਇੰਡੈਕਸ ਹੋਣਾ ਚਾਹੀਦਾ ਤੇ ਪਾਣੀ ਦਾ ਸੋਚੇ। ਜੈ ਹਿੰਦ, ਜੈ ਭਾਰਤ।
ਠੀਕ।